Socialmedia influencer Anvi Kamdar ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਇਸ ਸ਼ੌਂਕ ਨੂੰ ਉਸਨੇ ਆਪਣੇ ਕਰੀਅਰ ਦੇ ਵਿੱਚ ਬਦਲ ਦਿੱਤਾ। ਐਨੀ ਦਿਨੀ ਅਨਵੀ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ, ਜਿਸ ਦੌਰਾਨ ਉਹ ਰੀਲ ਬਣਾ ਰਹੀ ਸੀ ਅਤੇ ਉਹ ਇੱਕ ਪਹਾੜ ਤੋਂ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮਾਨਗਾਂਵ ਥਾਣੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ mumbai ਦੀ ਰਹਿਣ ਵਾਲੀ ਅਨਵੀ ਕਾਮਦਰ ਮੀਂਹ ਦੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ। ਅਨਵੀ socialmedia ਦੀਆਂ ਰੀਲਾਂ ਦੇ ਲਈ ਮਸ਼ਹੂਰ ਸੀ। ਉਹਨਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਅਨਵੀ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਦੇ ਵਿੱਚ ਕੁੰਬੇ ਝਰਨੇ ਦੇ ਕੋਲ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਅਨਵੀ ਕਾਮਦਰ ਭਾਵੇਂ ਪੇਸ਼ੇ ਤੋਂ ਸੀਏ ਹੈ, ਪਰ ਉਸਨੇ socialmedia ਤੇ ਰੀਲਾਂ ਬਣਾਉਣ ਦੇ ਲਈ ਪ੍ਰਸਿੱਧੀ ਹਾਸਲ ਕੀਤੀ ਹੈ। socialmedia ਤੇ ਉਸਦੇ ਬਹੁਤ ਸਾਰੇ ਫੋਲੋਅਰਸ ਸਨ ਅਤੇ ਉਹ ਹਰ ਰੋਜ਼ ਕੋਈ ਨਾ ਕੋਈ ਰੀਲ ਬਣਾ ਕੇ ਪੋਸਟ ਕਰਦੀ ਸੀ। ਉਹ ਜ਼ਿਆਦਾਤਰ ਟਰੈਵਲ ਵੀਡੀਓਜ਼ ਬਣਾਉਂਦੀ ਸੀ। ਅਨਵੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਰੀਲ ਦੇ ਨਾਲ ਉਹ ਮਸ਼ਹੂਰ ਹੋ ਰਹੀ ਹੈ, ਉਸੇ ਰੀਲ ਦੇ ਚੱਕਰ ਦੇ ਵਿੱਚ ਉਸਦੀ ਜਾਨ ਚਲੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਅਨਵੀ ਆਪਣੇ ਸੱਤ ਦੋਸਤਾਂ ਦੇ ਨਾਲ ਸੋਲਾਂ ਜੁਲਾਈ ਨੂੰ ਸੈਰ ਕਰਨ ਦੇ ਲਈ ਨਿਕਲੀ ਸੀ। ਸਵੇਰੇ ਕਰੀਬ ਸਾਢੇ ਦਸ ਵਜੇ ਕੁੰਬੇ ਝਰਨੇ ਦੇ ਕੋਲ ਰੀਲ ਦੀ ਸ਼ੂਟਿੰਗ ਕਰ ਰਹੇ ਸਨ। ਫਿਰ ਉਸ ਦਾ ਪੈਰ ਫਿਸਲ ਗਿਆ ਤੇ ਉਹ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਇਸ ਦੀ ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਅਨਵੀ ਨੂੰ ਬਚਾਇਆ ਗਿਆ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਨਵੀ ਦੀ ਮੌਤ ਤੋਂ ਬਾਅਦ police ਇੰਸਪੈਕਟਰ ਅਤੇ ਸਥਾਨਕ ਅਧਿਕਾਰੀਆਂ ਨੇ ਲੋਕਾਂ ਨੂੰ ਆਪਣੀ ਸੈਰ ਸਪਾਟੇ ਦਾ ਦੀ ਜ਼ਿੰਮੇਵਾਰੀ ਦਾ ਆਨੰਦ ਲੈਣ ਦੀ ਅਪੀਲ ਕੀਤੀ ਹੈ। ਯਾਤਰਾ ਦੇ ਦੌਰਾਨ ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਸੈਰ ਸਪਾਟਾ ਸਥਾਨਾਂ ਤੇ ਜੋਖਮ ਉਠਾਉਣ ਤੋਂ ਬਚੋ। socialmedia influencer Anvi Kamdar ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਇਸ ਸ਼ੌਂਕ ਨੂੰ ਉਸਨੇ ਆਪਣੇ ਕਰੀਅਰ ਦੇ ਵਿੱਚ ਬਦਲ ਦਿੱਤਾ। ਐਨੀ ਦਿਨੀ ਅਨਵੀ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ, ਜਿਸ ਦੌਰਾਨ ਉਹ ਰੀਲ ਬਣਾ ਰਹੀ ਸੀ ਅਤੇ ਉਹ ਇੱਕ ਪਹਾੜ ਤੋਂ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮਾਨਗਾਂਵ ਥਾਣੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ mumbai ਦੀ ਰਹਿਣ ਵਾਲੀ ਅਨਵੀ ਕਾਮਦਰ ਮੀਂਹ ਦੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ। ਅਨਵੀ socialmedia ਦੀਆਂ ਰੀਲਾਂ ਦੇ ਲਈ ਮਸ਼ਹੂਰ ਸੀ। ਉਹਨਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਅਨਵੀ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਦੇ ਵਿੱਚ ਕੁੰਬੇ ਝਰਨੇ ਦੇ ਕੋਲ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਅਨਵੀ ਕਾਮਦਰ ਭਾਵੇਂ ਪੇਸ਼ੇ ਤੋਂ ਸੀਏ ਹੈ, ਪਰ ਉਸਨੇ socialmedia ਤੇ ਰੀਲਾਂ ਬਣਾਉਣ ਦੇ ਲਈ ਪ੍ਰਸਿੱਧੀ ਹਾਸਲ ਕੀਤੀ ਹੈ। socialmedia ਤੇ ਉਸਦੇ ਬਹੁਤ ਸਾਰੇ ਫੋਲੋਅਰਸ ਸਨ ਅਤੇ ਉਹ ਹਰ ਰੋਜ਼ ਕੋਈ ਨਾ ਕੋਈ ਰੀਲ ਬਣਾ ਕੇ ਪੋਸਟ ਕਰਦੀ ਸੀ। ਉਹ ਜ਼ਿਆਦਾਤਰ ਟਰੈਵਲ ਵੀਡੀਓਜ਼ ਬਣਾਉਂਦੀ ਸੀ। ਅਨਵੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਰੀਲ ਦੇ ਨਾਲ ਉਹ ਮਸ਼ਹੂਰ ਹੋ ਰਹੀ ਹੈ, ਉਸੇ ਰੀਲ ਦੇ ਚੱਕਰ ਦੇ ਵਿੱਚ ਉਸਦੀ ਜਾਨ ਚਲੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਅਨਵੀ ਆਪਣੇ ਸੱਤ ਦੋਸਤਾਂ ਦੇ ਨਾਲ ਸੋਲਾਂ ਜੁਲਾਈ ਨੂੰ ਸੈਰ ਕਰਨ ਦੇ ਲਈ ਨਿਕਲੀ ਸੀ। ਸਵੇਰੇ ਕਰੀਬ ਸਾਢੇ ਦਸ ਵਜੇ ਕੁੰਬੇ ਝਰਨੇ ਦੇ ਕੋਲ ਰੀਲ ਦੀ ਸ਼ੂਟਿੰਗ ਕਰ ਰਹੇ ਸਨ। ਫਿਰ ਉਸ ਦਾ ਪੈਰ ਫਿਸਲ ਗਿਆ ਤੇ ਉਹ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਇਸ ਦੀ ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਅਨਵੀ ਨੂੰ ਬਚਾਇਆ ਗਿਆ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਨਵੀ ਦੀ ਮੌਤ ਤੋਂ ਬਾਅਦ police ਇੰਸਪੈਕਟਰ ਅਤੇ ਸਥਾਨਕ ਅਧਿਕਾਰੀਆਂ ਨੇ ਲੋਕਾਂ ਨੂੰ ਆਪਣੀ ਸੈਰ ਸਪਾਟੇ ਦਾ ਦੀ ਜ਼ਿੰਮੇਵਾਰੀ ਦਾ ਆਨੰਦ ਲੈਣ ਦੀ ਅਪੀਲ ਕੀਤੀ ਹੈ। ਯਾਤਰਾ ਦੇ ਦੌਰਾਨ ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਸੈਰ ਸਪਾਟਾ ਸਥਾਨਾਂ ਤੇ ਜੋਖਮ ਉਠਾਉਣ ਤੋਂ ਬਚੋ। Socialmedia influncer Anvi Kamdar ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਇਸ ਸ਼ੌਂਕ ਨੂੰ ਉਸਨੇ ਆਪਣੇ ਕਰੀਅਰ ਦੇ ਵਿੱਚ ਬਦਲ ਦਿੱਤਾ। ਐਨੀ ਦਿਨੀ ਅਨਵੀ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ, ਜਿਸ ਦੌਰਾਨ ਉਹ ਰੀਲ ਬਣਾ ਰਹੀ ਸੀ ਅਤੇ ਉਹ ਇੱਕ ਪਹਾੜ ਤੋਂ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮਾਨਗਾਂਵ ਥਾਣੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ mumbai ਦੀ ਰਹਿਣ ਵਾਲੀ ਅਨਵੀ ਕਾਮਦਰ ਮੀਂਹ ਦੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ। ਅਨਵੀ socialmedia ਦੀਆਂ ਰੀਲਾਂ ਦੇ ਲਈ ਮਸ਼ਹੂਰ ਸੀ। ਉਹਨਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਅਨਵੀ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਦੇ ਵਿੱਚ ਕੁੰਬੇ ਝਰਨੇ ਦੇ ਕੋਲ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਅਨਵੀ ਕਾਮਦਰ ਭਾਵੇਂ ਪੇਸ਼ੇ ਤੋਂ ਸੀਏ ਹੈ, ਪਰ ਉਸਨੇ socialmedia ਤੇ ਰੀਲਾਂ ਬਣਾਉਣ ਦੇ ਲਈ ਪ੍ਰਸਿੱਧੀ ਹਾਸਲ ਕੀਤੀ ਹੈ। socialmedia ਤੇ ਉਸਦੇ ਬਹੁਤ ਸਾਰੇ ਫੋਲੋਅਰਸ ਸਨ ਅਤੇ ਉਹ ਹਰ ਰੋਜ਼ ਕੋਈ ਨਾ ਕੋਈ ਰੀਲ ਬਣਾ ਕੇ ਪੋਸਟ ਕਰਦੀ ਸੀ। ਉਹ ਜ਼ਿਆਦਾਤਰ ਟਰੈਵਲ ਵੀਡੀਓਜ਼ ਬਣਾਉਂਦੀ ਸੀ। ਅਨਵੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਰੀਲ ਦੇ ਨਾਲ ਉਹ ਮਸ਼ਹੂਰ ਹੋ ਰਹੀ ਹੈ, ਉਸੇ ਰੀਲ ਦੇ ਚੱਕਰ ਦੇ ਵਿੱਚ ਉਸਦੀ ਜਾਨ ਚਲੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਅਨਵੀ ਆਪਣੇ ਸੱਤ ਦੋਸਤਾਂ ਦੇ ਨਾਲ ਸੋਲਾਂ ਜੁਲਾਈ ਨੂੰ ਸੈਰ ਕਰਨ ਦੇ ਲਈ ਨਿਕਲੀ ਸੀ। ਸਵੇਰੇ ਕਰੀਬ ਸਾਢੇ ਦਸ ਵਜੇ ਕੁੰਬੇ ਝਰਨੇ ਦੇ ਕੋਲ ਰੀਲ ਦੀ ਸ਼ੂਟਿੰਗ ਕਰ ਰਹੇ ਸਨ। ਫਿਰ ਉਸ ਦਾ ਪੈਰ ਫਿਸਲ ਗਿਆ ਤੇ ਉਹ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਇਸ ਦੀ ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਅਨਵੀ ਨੂੰ ਬਚਾਇਆ ਗਿਆ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਨਵੀ ਦੀ ਮੌਤ ਤੋਂ ਬਾਅਦ police ਇੰਸਪੈਕਟਰ ਅਤੇ ਸਥਾਨਕ ਅਧਿਕਾਰੀਆਂ ਨੇ ਲੋਕਾਂ ਨੂੰ ਆਪਣੀ ਸੈਰ ਸਪਾਟੇ ਦਾ ਦੀ ਜ਼ਿੰਮੇਵਾਰੀ ਦਾ ਆਨੰਦ ਲੈਣ ਦੀ ਅਪੀਲ ਕੀਤੀ ਹੈ। ਯਾਤਰਾ ਦੇ ਦੌਰਾਨ ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਸੈਰ ਸਪਾਟਾ ਸਥਾਨਾਂ ਤੇ ਜੋਖਮ ਉਠਾਉਣ ਤੋਂ ਬਚੋ। Socialmedia influncer Anvi Kamdar ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਇਸ ਸ਼ੌਂਕ ਨੂੰ ਉਸਨੇ ਆਪਣੇ ਕਰੀਅਰ ਦੇ ਵਿੱਚ ਬਦਲ ਦਿੱਤਾ। ਐਨੀ ਦਿਨੀ ਅਨਵੀ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ, ਜਿਸ ਦੌਰਾਨ ਉਹ ਰੀਲ ਬਣਾ ਰਹੀ ਸੀ ਅਤੇ ਉਹ ਇੱਕ ਪਹਾੜ ਤੋਂ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮਾਨਗਾਂਵ ਥਾਣੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ mumbai ਦੀ ਰਹਿਣ ਵਾਲੀ ਅਨਵੀ ਕਾਮਦਰ ਮੀਂਹ ਦੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ। ਅਨਵੀ socialmedia ਦੀਆਂ ਰੀਲਾਂ ਦੇ ਲਈ ਮਸ਼ਹੂਰ ਸੀ। ਉਹਨਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਅਨਵੀ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਦੇ ਵਿੱਚ ਕੁੰਬੇ ਝਰਨੇ ਦੇ ਕੋਲ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਅਨਵੀ ਕਾਮਦਰ ਭਾਵੇਂ ਪੇਸ਼ੇ ਤੋਂ ਸੀਏ ਹੈ, ਪਰ ਉਸਨੇ socialmedia ਤੇ ਰੀਲਾਂ ਬਣਾਉਣ ਦੇ ਲਈ ਪ੍ਰਸਿੱਧੀ ਹਾਸਲ ਕੀਤੀ ਹੈ। socialmedia ਤੇ ਉਸਦੇ ਬਹੁਤ ਸਾਰੇ ਫੋਲੋਅਰਸ ਸਨ ਅਤੇ ਉਹ ਹਰ ਰੋਜ਼ ਕੋਈ ਨਾ ਕੋਈ ਰੀਲ ਬਣਾ ਕੇ ਪੋਸਟ ਕਰਦੀ ਸੀ। ਉਹ ਜ਼ਿਆਦਾਤਰ ਟਰੈਵਲ ਵੀਡੀਓਜ਼ ਬਣਾਉਂਦੀ ਸੀ। ਅਨਵੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਰੀਲ ਦੇ ਨਾਲ ਉਹ ਮਸ਼ਹੂਰ ਹੋ ਰਹੀ ਹੈ, ਉਸੇ ਰੀਲ ਦੇ ਚੱਕਰ ਦੇ ਵਿੱਚ ਉਸ ਦੀ ਜਾਨ ਚਲੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਅਨਵੀ ਆਪਣੇ ਸੱਤ ਦੋਸਤਾਂ ਦੇ ਨਾਲ ਸੋਲਾਂ ਜੁਲਾਈ ਨੂੰ ਸੈਰ ਕਰਨ ਦੇ ਲਈ ਨਿਕਲੀ ਸੀ। ਸਵੇਰੇ ਕਰੀਬ ਸਾਢੇ ਦਸ ਵਜੇ ਕੁੰਬੇ ਝਰਨੇ ਦੇ ਕੋਲ ਰੀਲ ਦੀ ਸ਼ੂਟਿੰਗ ਕਰ ਰਹੇ ਸਨ। ਫਿਰ ਉਸ ਦਾ ਪੈਰ ਫਿਸਲ ਗਿਆ ਤੇ ਉਹ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਇਸ ਦੀ ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਅਨਵੀ ਨੂੰ ਬਚਾਇਆ ਗਿਆ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਨਵੀ ਦੀ ਮੌਤ ਤੋਂ ਬਾਅਦ police ਇੰਸਪੈਕਟਰ ਅਤੇ ਸਥਾਨਕ ਅਧਿਕਾਰੀਆਂ ਨੇ ਲੋਕਾਂ ਨੂੰ ਆਪਣੀ ਸੈਰ ਸਪਾਟੇ ਦਾ ਦੀ ਜ਼ਿੰਮੇਵਾਰੀ ਦਾ ਆਨੰਦ ਲੈਣ ਦੀ ਅਪੀਲ ਕੀਤੀ ਹੈ। ਯਾਤਰਾ ਦੇ ਦੌਰਾਨ ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਸੈਰ ਸਪਾਟਾ ਸਥਾਨਾਂ ਤੇ ਜੋਖਮ ਉਠਾਉਣ ਤੋਂ ਬਚੋ। Socialmedia influencer Anvi Kamdar ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਇਸ ਸ਼ੌਂਕ ਨੂੰ ਉਸਨੇ ਆਪਣੇ ਕਰੀਅਰ ਦੇ ਵਿੱਚ ਬਦਲ ਦਿੱਤਾ। ਐਨੀ ਦਿਨੀ ਅਨਵੀ ਮਹਾਰਾਸ਼ਟਰ ਦੇ ਰਾਇਗੜ੍ਹ ਜ਼ਿਲ੍ਹੇ ਦੇ ਵਿੱਚ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ, ਜਿਸ ਦੌਰਾਨ ਉਹ ਰੀਲ ਬਣਾ ਰਹੀ ਸੀ ਅਤੇ ਉਹ ਇੱਕ ਪਹਾੜ ਤੋਂ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮਾਨਗਾਂਵ ਥਾਣੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ mumbai ਦੀ ਰਹਿਣ ਵਾਲੀ ਅਨਵੀ ਕਾਮਦਰ ਮੀਂਹ ਦੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਈ ਹੋਈ ਸੀ। ਅਨਵੀ socialmedia ਦੀਆਂ ਰੀਲਾਂ ਦੇ ਲਈ ਮਸ਼ਹੂਰ ਸੀ। ਉਹਨਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਅਨਵੀ ਰਾਇਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਦੇ ਵਿੱਚ ਕੁੰਬੇ ਝਰਨੇ ਦੇ ਕੋਲ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਅਨਵੀ ਕਾਮਦਰ ਭਾਵੇਂ ਪੇਸ਼ੇ ਤੋਂ ਸੀਏ ਹੈ, ਪਰ ਉਸਨੇ socialmedia ਤੇ ਰੀਲਾਂ ਬਣਾਉਣ ਦੇ ਲਈ ਪ੍ਰਸਿੱਧੀ ਹਾਸਲ ਕੀਤੀ ਹੈ। socialmedia ਤੇ ਉਸਦੇ ਬਹੁਤ ਸਾਰੇ ਫੋਲੋਅਰਸ ਸਨ ਅਤੇ ਉਹ ਹਰ ਰੋਜ਼ ਕੋਈ ਨਾ ਕੋਈ ਰੀਲ ਬਣਾ ਕੇ ਪੋਸਟ ਕਰਦੀ ਸੀ। ਉਹ ਜ਼ਿਆਦਾਤਰ ਟਰੈਵਲ ਵੀਡੀਓਜ਼ ਬਣਾਉਂਦੀ ਸੀ। ਅਨਵੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਰੀਲ ਦੇ ਨਾਲ ਉਹ ਮਸ਼ਹੂਰ ਹੋ ਰਹੀ ਹੈ, ਉਸੇ ਰੀਲ ਦੇ ਚੱਕਰ ਦੇ ਵਿੱਚ ਉਸ ਦੀ ਜਾਨ ਚਲੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਅਨਵੀ ਆਪਣੇ ਸੱਤ ਦੋਸਤਾਂ ਦੇ ਨਾਲ ਸੋਲਾਂ ਜੁਲਾਈ ਨੂੰ ਸੈਰ ਕਰਨ ਦੇ ਲਈ ਨਿਕਲੀ ਸੀ। ਸਵੇਰੇ ਕਰੀਬ ਸਾਢੇ ਦਸ ਵਜੇ ਕੁੰਬੇ ਝਰਨੇ ਦੇ ਕੋਲ ਰੀਲ ਦੀ ਸ਼ੂਟਿੰਗ ਕਰ ਰਹੇ ਸਨ। ਫਿਰ ਉਸ ਦਾ ਪੈਰ ਫਿਸਲ ਗਿਆ ਤੇ ਉਹ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਇਸ ਦੀ ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਅਨਵੀ ਨੂੰ ਬਚਾਇਆ ਗਿਆ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਨਵੀ ਦੀ ਮੌਤ ਤੋਂ ਬਾਅਦ police ਇੰਸਪੈਕਟਰ ਅਤੇ ਸਥਾਨਕ ਅਧਿਕਾਰੀਆਂ ਨੇ ਲੋਕਾਂ ਨੂੰ ਆਪਣੀ ਸੈਰ ਸਪਾਟੇ ਦਾ ਦੀ ਜ਼ਿੰਮੇਵਾਰੀ ਦਾ ਆਨੰਦ ਲੈਣ ਦੀ ਅਪੀਲ ਕੀਤੀ ਹੈ। ਯਾਤਰਾ ਦੇ ਦੌਰਾਨ ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਸੈਰ ਸਪਾਟਾ ਸਥਾਨਾਂ ਤੇ ਜੋਖਮ ਉਠਾਉਣ ਤੋਂ ਬਚੋ।